Sangrur ਦੇ ਅਸੀਂ ਖਨੌਰੀ ਦੇ ਰਸਤੇ 'ਚ ਹਾਂ, ਜਦੋਂ ਕਿਸਾਨ ਜਿਹੜੇ ਦਿੱਲੀ ਵੱਲ ਨੂੰ ਵੱਧ ਰਹੇ ਨੇ, ਕਿਸਾਨ ਜਕਾਰੇ ਲਾ ਕੇ ਨਿਕਲ ਰਹੇ ਨੇ। ਤੁਸੀਂ ਦੇਖੋ, ਵੱਡੀ ਗਿਣਤੀ 'ਚ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਹੜੀਆਂ ਸਮਾਨ ਲੱਦਿਆ ਹੋਇਆ ਹੈਗਾ। ਟਰੈਕਟਰ ਸ਼ੂਕਦੇ ਹੋਏ ਜਿਹੜੇ ਹਰਿਆਣੇ ਵੱਲ ਨੂੰ ਨਿਕਲ ਰਹੇ ਨੇ, ਕਿਉਂਕਿ ਹਰਿਆਣਾ ਬਾਰਡਰ ਦੇ ਉੱਪਰ ਜਿਹੜੀ ਭਾਰੀ ਪੁਲਿਸ ਬਲ ਵੀ ਤਾਇਨਾਤ ਕੀਤਾ ਹੋਇਆ। ਉਧਰ shambu border ਦੀਆਂ ਜਿਹੜੀਆਂ ਤਸਵੀਰਾਂ ਵੀ ਤੁਸੀਂ ਦੇਖੀਆਂ, khnori border ਦੇ ਉੱਪਰ ਵੀ। ਪਰ ਲੇਕਿਨ ਹੁਣ ਜਿੱਥੇ ਤੱਕ ਤੁਹਾਨੂੰ ਕਈ ਕਿਲੋਮੀਟਰ ਤੱਕ ਲੰਮੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖੋਗੇ ਤਾਂ ਕਈ ਕਿਲੋਮੀਟਰ ਤੱਕ ਲੰਮੀਆਂ ਲਾਈਨਾਂ ਨੇ ਜਿਹੜੀਆਂ ਉਹ ਟਰਾਲੀਆਂ ਦੀਆਂ ਲੱਗੀਆਂ ਹੋਈਆਂ ਨੇ। ਕਿਸਾਨ ਆਪਣੇ ਟਰੈਕਟਰਾਂ ਦੇ ਪਿੱਛੇ ਦੋ ਦੋ ਟਰਾਲੀਆਂ ਲੈ ਕੇ ਜਿਹੜੇ ਕਿਸਾਨ ਚੱਲ ਰਹੇ ਨੇ, ਹਰ ਇੱਕ ਟਰੈਕਟਰ ਦੇ ਪਿੱਛੇ ਤੁਹਾਨੂੰ ਦੋ ਟਰਾਲੀਆਂ ਜਿਹੜੀਆਂ ਨਜ਼ਰ ਆਉਣਗੀਆਂ। ਤੁਸੀਂ ਸਮਾਨ ਦੇਖੋ ਟਰਾਲੀਆਂ ਵਿੱਚ, ਰਹਿਣ ਸਹਿਣ ਦਾ ਪੂਰਾ ਸਮਾਨ ਆ ਜਿਹੜਾ ਕਿਸਾਨ ਆਪਣੇ ਨਾਲ ਲੈ ਕੇ ਚੱਲੇ ਹੋਏ ਨੇ। ਇੱਧਰ ਨੂੰ ਜਿਹੜਾ ਕਾਫਲਾ ਹੈਗਾ ਜਿਹੜਾ ਉਹ ਅੱਗੇ ਵੱਲ ਨੂੰ ਜਿਹੜਾ ਵਾਧਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈਗਾ, ਇੱਕ ਵੱਡਾ ਕਾਫਲਾ ਹੈਗਾ ਕਿਸਾਨਾਂ ਦਾ, ਕਿਉਂਕਿ Sangrur ਤੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਉਹ ਦਿੱਲੀ ਵੱਲ ਨੂੰ ਜਿਹੜੇ ਰਵਾਨਾ ਹੋਏ ਨੇ। ਕਈ ਕਿਲੋਮੀਟਰ ਤੱਕ ਕਹਿ ਸਕਦੇ ਹਾਂ ਕਿ ਲਗਭਗ ਤਿੰਨ ਚਾਰ ਕਿਲੋਮੀਟਰ ਤੱਕ ਲੰਮਾ ਜਿਹੜਾ ਇਹ ਕਿਸਾਨਾਂ ਦਾ ਜਿਹੜਾ ਕਾਫਲਾ ਹੈਗਾ। ਇੱਕ ਟਰੇਲਾਂ ਦੇ ਉੱਪਰ ਜਿਹੜੀਆਂ ਕਹਿ ਸਕਦੇ ਹਾਂ ਟਰਾਲੀਆਂ ਦੇ ਉੱਪਰ ਤੁਹਾਨੂੰ ਜਿਹੜੇ ਝੰਡੇ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ, ਕਿਸਾਨੀ ਝੰਡੇ ਨੇ। ਇੱਕ ਵਾਰ ਫਿਰ ਦਿੱਲੀ ਦੀਆਂ ਬਰੂਹਾਂ ਵੱਲ ਜਾਣ ਦੇ ਲਈ ਕਿਸਾਨ ਨੇ ਜਿਹੜੇ ਉਹ ਤਿਆਰ ਹੋ ਚੁੱਕੇ ਨੇ, ਕਿਉਂਕਿ ਇਹ ਤਸਵੀਰਾਂ ਪੰਜਾਬ। ਤਿਆਰੀ ਪੂਰੀ ਆ, ਤਿਆਰੀ
ਤਿਆਰੀ ਫੁੱਲ ਆ, ਫੁੱਲ।
ਬਿਲਕੁਲ। ਹਰ ਟਰਾਲੀ ਦੇ ਉੱਪਰ ਦਿੱਲੀ ਚੱਲੋ ਦਾ ਸਲੋਗਨ ਲਿਖਿਆ ਹੋਇਆ ਹੈਗਾ। ਜਿਹੜੇ ਨੇ ਇਸ ਧਰਨੇ ਨੂੰ ਬਾਬੇ ਨੇ ਜਿਹੜੇ ਉਹ ਕਹਿ ਸਕਦੇ ਹੈਂਡਲ ਕਰ ਰਹੇ ਨੇ। ਤਿਆਰੀ ਪੂਰੀ ਹੈ ਜੀ?
ਹਾਂਜੀ, ਪੂਰੀ ਪੂਰੀ ਪੱਟ ਦਾਂਗੇ, ਪੱਟ ਦਾਂਗੇ ਇਹਨਾਂ ਦੇ।
ਬਿਲਕੁਲ, ਕਿਸਾਨ ਨੇ ਜਿਹੜੇ ਉਹ ਅੱਗੇ ਵੱਲ ਨੂੰ ਵੱਧ ਰਹੇ ਨੇ ਹਰਿਆਣਾ ਬਾਰਡਰ ਵੱਲ ਨੂੰ। ਤੁਸੀਂ ਦੇਖੋ ਟਰਾਲੀਆਂ ਦੇ ਵਿੱਚ ਰਹਿਣ ਸਹਿਣ ਦਾ ਪੂਰਾ ਇੰਤਜ਼ਾਮ ਜਿਹੜਾ ਕਿਸਾਨਾਂ ਨੇ ਕੀਤਾ ਹੋਇਆ ਹੈਗਾ, ਬੱਸਾਂ ਲੈ ਕੇ। ਬਾਈ ਜੀ, ਤਿਆਰੀ ਪੂਰੀ ਹੈਗੀ?
ਹਾਂਜੀ, ਪੂਰੀ ਤਿਆਰੀ ਹੈ ਬਾਈ ਜੀ।
ਹੁਣ ਜੇ ਅੱਗੇ ਰੋਕ ਲਏ
ਕੋਈ ਗੱਲ ਨਹੀਂ ਜੀ, ਲੰਘਾਂਗੇ ਪੱਕੇ।
ਤੁਸੀਂ ਦੇਖੋ ਇਹ ਟਰਾਲੀਆਂ ਨੇ ਜਿਹੜੀਆਂ ਘਰ ਵਾਂਗੂ ਤਿਆਰ ਕਰੀਆਂ ਨੇ, ਵਿੱਚ ਜਿਹੜੇ ਬਜ਼ੁਰਗ ਨੇ ਜਿਹੜੇ ਉਹ ਬੈਠੇ ਨੇ। ਹਰ ਟਰੈਕਟਰ ਪਾਣੀ ਦੀਆਂ ਜਿਹੜੀਆਂ ਟੈਂਕੀਆਂ ਨੇ ਉਹ ਨਾਲ ਲੈ ਕੇ ਕਿਸਾਨ ਚੱਲੇ ਨੇ। ਹਰ ਪੰਜਾਬ ਦੇ ਕੋਨੇ-ਕੋਨੇ ਤੋਂ ਕਿਸਾਨ ਨੇ ਜਿਹੜੇ ਉਹ ਇਸ ਸਮੇਂ ਇੱਥੇ ਪਹੁੰਚੇ ਹੋਏ ਨੇ। ਕੈਮਰਾਮੈਨ ਬਲਵੀਰ ਦੇ ਨਾਲ ਵਿੱਕੀ ਭੁੱਲਰ, Punjab Tak, ਖਨੌਰੀ।